ਪੌੜੀ ਜਿੱਤ ਸੇਵੀ ਹੈ ਸੁਖ ਪਾਈ ਹੈ ਸੋ ਸਾਹਿਬ ਸਦਾ ਸੰਭਾਲੀ ਹੈ ਸੰਭਾਲੀ ਹੁੰਦਾ ਸੰਭਾਲੀ ਬੱਬਾ ਨਹੀਂ ਹੈ ਦੇ ਵਿੱਚ ਗਲਤ ਬੋਲਦੇ ਨੇ ਵਿੱਚ ਦੁਨੀਆਲੇ ਬੱਬਾ ਜੀ ਬੱਦੁਰ ਕੋ ਫਾਤ ਬੋਲਦੇ ਸਭਾਲੀਏ ਸਮਾਜ ਆਣ ਸੰਭਾਲੀ ਹੁੰਦਾ ਸੰਭਾਲਣਾ ਅੱਜ ਵੀ ਹੋ ਰਿਹਾ ਸਮਹਲਣਾ ਪਤਾ ਨਹੀਂ ਕਿਉਂ ਸੁਭਾਲੀ ਕਿਹਾ ਜਾਂਦਾ ਰਹੋ ਕੋਈ ਨੂੰ ਤਾਂ ਸਮਝ ਨਹੀਂ ਗਈ ਸਬੋਰ ਨੂੰ ਸੰਭਾਲੀ ਕੇ ਕਹਿੰਦਾ ਹੁ ਦਸ ਸਮਾਜ ਆਣੋ ਵਿੱਚ ਹਾਂਜੀ ਜਿੱਤ ਸੇਵੀਆ ਸੁਖ ਪਾਈਆ ਜੇ ਦੀ ਸੇਵਾ ਕਰੂ ਨਾਲ ਹੀ ਸੁਖ ਮਿਲ ਜਵੇ ਉਹ ਜਿਹੜਾ ਸਾਹਿਬ ਹੈ ਉਹਦੇ ਚ ਸਦਾ ਹੀ ਸਮਾਏ ਰਹਿਣਾ ਚਾਹੀਦਾ ਉਹਦੇ ਨਾਲ ਸਦਾ ਹੀ ਜੁੜੇ ਰਹਿਣਾ ਚਾਹੀਦਾ ਇੱਕ ਮਿੰਟ ਹੋ ਕੇ ਰਹਿਣਾ ਚਾਹੀਦਾ ਉਹਦੇ ਨਾਲ ਉਹ ਸਾਹਿਬ ਉਹ ਅੰਤਰ ਉਹ ਆਪਣਾ ਰੂਪ ਹੈ ਉਹ ਆਪਣਾ ਰੂਪ ਹੈ ਉਹ ਸਤਗੁਰ ਹੈ ਸਤਗੁਰ ਕੀ ਸੇਵਾ ਸਫਲਾ ਹੈ ਜੇ ਕੋ ਕਰੇ ਕਿਤਲਾ ਹੈ ਉਹ ਅੰਦਰ ਹੈ ਤੇਰੇ ਜਿਹੜਾ RAM ਅੰਦਰ ਸਵਾ ਘੜਾਂ ਬੋਲੇ ਉਹਦੀ ਸੇਵਾ ਸਫਲ ਹੈ ਹਾਂਜੀ ਜਿੱਤ ਕੀਤਾ ਪਾਈਏ ਆਪਣਾ ਸਾਹ ਕਾਲ ਬੁਰੀ ਕਿਉਂ ਘਾਲੀ ਹੈ ਉਹ ਤਾਂ ਐਨੇ ਪੁੱਛਿਆ ਵੀ ਉਹਦੀ ਸੇਵਾ ਕਿਵੇਂ ਹੋਊਗੀ ਉਹਦੀ ਸੇਵਾ ਉਹਦਾ ਜੋ ਕਹਿਣਾ ਹੈ ਪ੍ਰਤਿ ਆਤਮਾ ਦੀ ਆਵਾਜ਼ ਅਨੁਸਾਰ ਚੱਲਣੀ ਉਹਦੀ ਸੇਵਾ ਤਾਂ ਆਤਮੁਲਦੀ ਵਾਅਦੇ ਅਨੁਸਾਰ ਚੱਲਣਾ ਹੀ ਉਹਦੀ ਸੇਵਾ ਹੈ ਗੁਰ ਕੀ ਗੁਰ ਕੀ ਸੇਵਾ ਸ਼ਬਦ ਵਿਚਾਰ ਗੁਰ ਸੇਵਾ ਗੁਰ ਸ਼ਬਦ ਵਿਚਾਰ ਉਹਦੇ ਵਿਚਾਰ ਚੱਲਣਾ ਹਾਂਜੀ ਜਿੱਤ ਕੀਤਾ ਪਾਈਏ ਆਪਣ ਜਿਹੜੀ ਝੇੜਾ ਕੰਮ ਕਾਰਨਾਲ ਆਪਣਾ ਕੀਤਾ ਪਾਈਦਾ ਹੈ ਜਾਂ ਜੀ ਨੁਕਸਾਨ ਨੂੰ ਕਿਦਾ ਆਪਣਾ ਕੀਤਾ ਪਾਵੇਂਗਾ ਆਪ ਬੈਲੈਂਸ ਵਿੱਚ ਕਹਿੰਦੇ ਹੋ ਜੀ ਜਿਹੜਾ ਗੁੱਡ ਸੈਂਸ ਦਾ ਆਪਣਾ ਕੀਤਾ ਜੀ ਹੈ ਗੁਰ ਕੀ ਸੇਵਾ ਹੈ ਜੱਪੜੂ ਕੀਤਾ ਜੀ ਭਾਵੇਂ ਚੱਲਣ ਦੇਖੋ ਫਰਕ ਹੋ ਗਿਆ ਨਾ ਕੀਤਾ ਆਪਣੀਆਂ ਉਹ ਵੀ ਭਾਵੇਂ ਚੱਲਿਆ ਇਸੇ ਕਰਕੇ ਪੁੰਨ ਪਾਉਂਦੀ ਹੈ ਪੁੰਨ ਪਾਪ ਉਹ ਤੁਹਾਨੂੰ ਜਦੋਂ ਆਪਣੇ ਭਾਵੇਂ ਚੱਲਦਾ ਹੈ ਇਹ ਬਦਲਦਾ ਉਹ ਵੀ ਪੁੰਨ ਪਾਪ ਪੁੰਨ ਪਾਪ ਉਹ ਨਹੀਂ ਹੁੰਦਾ ਜੇ ਬਦਲਦਾ ਉਹ ਤਾਂ ਪੁੰਨ ਪਾਪ ਜਦੋਂ ਲੱਗ ਜਾਣੇ ਮੈਂ ਕੁੱਛ ਕਰਦਾ ਜਿਹੜੇ ਲੋਕ ਆਪਣੇ ਭਾਵੇਂ ਚੱਲਦੇ ਨੇ ਉਹ ਕਦੇ ਨਹੀਂ ਬਦਲਦੇ ਪੁੰਨ ਪਾਪ ਨਹੀਂ ਹੁੰਦਾ ਜੀ ਉਹ ਬਦਲਦੇ ਨੇ ਬਦਬਾ ਹੁੰਦਾ ਬਦਲਣਗੇ ਉਹ ਜਿਹੜੇ ਹੁਕਮ ਚੱਲਦੇ ਨੇ ਲੋਕਾਂ ਦੇ ਬਦਬਾ ਹੁੰਦਾ ਜੀ ਉਹਨਾਂ ਰੁਕਦਾ ਵੀ ਨਹੀਂ ਕਿਉਂ ਗਿਆਨਵਾਨ ਨੇ ਗਿਆਨ ਪ੍ਰਾਪਤ ਕਰ ਕਰਵੇਂ ਨਾਲ ਜਿਤ ਕੀਤਾ ਪਾਈਏ ਆਪਣ ਆਮ ਕਹਾਵਤ ਹੈ ਵੀ ਆਪਣਾ ਕੀਤਾ ਪਾਉਂਗੇ ਕਹਿੰਦੇ ਜੇ ਤੁਸੀਂ ਕਹਿੰਦੇ ਆਪਣਾ ਕੀਤਾ ਪਾਉਣਾ ਫਿਰ ਉਹ ਐਸਾ ਕੰਮ ਕਰੀਏ ਕਿਉਂ ਛੱਡੇ ਨਾ ਲਈਏ ਜਿਤ ਕੀਤਾ ਪਾਈਏ ਆਪਣਾ ਸਾਹ ਹਾਲ ਬੁਰੀ ਉਹ ਤਾਂ ਫਿਰ ਬੁਰੀ ਹਾਲ ਹੈ ਕਿਉਂ ਹਾਲ ਦੇਣਾ ਨਾਲੇ ਕਹੀ ਜਾਂਦੇ ਆਪਣਾ ਕੀਤਾ ਪਾਉਂਗੇ ਨਾਲੇ ਹਟਦੇ ਨਹੀਂ ਆਪਣਾ ਕਰਦ ਤੇ ਐਂ ਕਹਿ ਰਹੇ ਨੇ ਜੀ ਇਹਦਾ ਮਤਲਬ ਆ ਉਹਨਾਂ ਦੀ ਗੱਲ ਨੂੰ ਉਹਨਾਂ ਨੇ ਉੱਤੇ ਹੀ ਲਾਗੂ ਕਰ ਰਹੇ ਨੇ ਗੁਰਬਾਨੀ ਦਾ ਵਰਛਾ ਨਹੀਂ ਆਇਆ ਇਹ ਉਹਨਾਂ ਨੂੰ ਸਵਾਲ ਕਰਦੇ ਆ ਉਹਨਾਂ ਦੀ ਉਹਨਾਂ ਦੀ ਕੰਦ ਹੈ ਸਵਾਲ ਸਵਾਲ ਕਰਿਆ ਉਹਨਾਂ ਦੀ ਜਿਹੜੀ ਬਦੌਤ ਹੈ ਉਹਦੇ ਤੇ ਹੀ ਸਵਾਲ ਹੈ ਜੀ ਔਰ ਜੇ ਨੂੰ ਗੁਰਬਾਨੀ ਵੱਲੋਂ ਵਰਛਾ ਮੰਗ ਲਈਏ ਫਿਰ ਉਲਟਾ ਹੋ ਜਾਊਗਾ ਫਿਰ ਕੰਟਰੋਵਰਸੀ ਲੱਗੂ ਤੁਹਾਨੂੰ ਵੀ ਗੁਰਬਾਨੀ ਦਾ ਨਹੀਂ ਕੰਟਰਡਿਕਟਰੀ ਗੱਲ ਕਰਦੀ ਹੈ ਜੀ ਇਹ ਲੈ ਲੇ ਕੋਤੋ ਦੂ ਏਦਾਂ ਨਹੀਂ ਹੈ ਉਹਨਾਂ ਨੇ ਸਵਾਲ ਕੀਤਾ ਹੈ ਵੀ ਆ ਤੁਸੀਂ ਬਰਦਿਓ ਫਿਰ ਆ ਕਰਦੇ ਹੋ ਜੀ ਹਾਂ ਜੀ ਅ ਬਾਬਾ ਜੀ ਇੱਕ ਸਵਾਲ ਜਿਹੜਾ ਉੱਪਰ ਸੇਵੀਏ ਨੂੰ ਥੋੜਾ ਹੋਰ ਕਲੀਅਰ ਕਰੋ ਫਿਰ ਹੁਣ ਅ ਪਹਿਲਾਂ ਵੀ ਪਿੱਛੇ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਸਾਰਾ ਦਿਨ ਜਿਵੇਂ ਹੁਣ ਪਹਿਲਾਂ ਤੱਕ ਐਨੇ ਜੀ ਨਿਤਨੇਮ ਕਰਦੇ ਹਾਂ ਸਵੇਰੇ ਕੁਝ ਕਰਦੇ ਹਾਂ ਉਹ ਵੀ ਆਪਾਂ ਨੇ ਕਿਹਾ ਵੀ ਬਾਣੀ ਸਾਰੀ ਪੜਨੀ ਚਾਹੀਦੀ ਹੈ ਫਿਰ ਉਸ ਤੋਂ ਬਾਅਦ ਕਹਿੰਦੇ ਵੇਲੇ ਟੈਮ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਪਰ ਜਿੱਤ ਸੇਵਾ ਤੁਸੀਂ ਹੁਣ ਕਿਹਾ ਜੀ ਅੰਤਰਾਤਮਾ ਦੀ ਗੱਲ ਮੰਨਣੀ ਹੀ ਸੇਵਾ ਹੈ ਹਾਂ ਅੱਗੇ ਚੱਲੜੀ ਇਹ ਸੇਵਾ ਦੇਖੋ ਅੰਤਰਾਤਮਾ ਕਿਉਂ ਸਾਡੂੰ ਬੁਰੇ ਕੰਮ ਤੇ ਰੋਕਦੀ ਹੈ ਅਸਲ ਜਾਂ ਤਾਂ ਅੰਦਰ ਆਤਮਾ ਦੀ ਉਹ ਮੁਕਤੀ ਹੈ ਅੰਦਰ ਆਤਮਾ ਦਾ ਹੀ ਕੰਮ ਤੇ ਕੋਈ ਨੇ ਦੋ ਦੋ ਨਹੀਂ ਹਣੇ ਸਮਝ ਆ ਗਈ ਜੀ ਜਿਹੜਾ ਕੰਮ ਕਰਨਾ ਆਇਆ ਉਹ ਅੰਤਰਾਤਮਾ ਕਰਾ ਰਹੀ ਹੈ ਜਿਹੜਾ ਨਹੀਂ ਕਰਨਾ ਉਹ ਅਸੀਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ ਆ ਦੇਖ ਕੇ ਅੱਖਾਂ ਤੋਂ ਪ੍ਰਭਾਵਿਤ ਹੋ ਕੇ ਕਰਨਾ ਤੋਂ ਮਾਇਆ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ ਜੀ ਜਿਵੇਂ ਲੋਕ ਕਰ ਰਹੇ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ ਬਾਹਰ ਗਲਬੁਖਾਂ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ ਬਰ ਮੱਤਾ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਹਾਂ ਇਹ ਜਿਹੜੀ ਗੁਰਬਾਨੀ ਸਾਨੂੰ ਕਹਿ ਰਹੀ ਹੈ ਇਹ ਦਰਗਾਹ ਤੋਂ ਆਈ ਹੈ ਸਾਨੂੰ ਵੈਸੇ ਆਇਆ ਸਿੱਖਿਆ ਆਈ ਆ ਵੀ ਆ ਕੰਮ ਕਰੋ ਹਾਲ ਨਾ ਕਰੋ ਜਿਹੜਾ ਕਰ ਰਹੇ ਹੋ ਜੀ ਜੇ ਅਸੀਂ ਗੁਰਬਾਣੀ ਅਨੁਸਾਰ ਜੀਵਨ ਜੀਵ ਹੋ ਗਏ ਅਸਲ छुटਕਾਰਾ ਦਲੇ ਦਾ ਹੁਣੇ ਬਾਹਲ ਲੈਦਾ ਹੁਣ ਬਾਹਲ ਨਾਲ ਕੁਛ ਹੈ ਹੀ ਨਹੀਂ ਠੀਕ छुटਕਾਰਾ ਸੂਰਜ ਦਾ ਧੁੱਪ ਦਾ ਨਹੀਂ छुटਕਾਰਾ ਧੁੱਪ ਕਿਤੇ ਫਸੀ ਹੋਈ ਹੈ ਧੁੱਪ ਨੂੰ ਹੌਲ ਰਕਾ ਲੂਗਾ ਜੀ ਸੂਰਜ ਨਾਲ ਧੁਪਣਾਣੇ ਚਲੀ ਜਾਂਦੀ ਹੈ ਤੂੰ ਰੋਕ ਕੇ ਦਿਖਾਓ ਤੁਸੀਂ ਸੂਰਜ ਨੂੰ ਰੋਕਿਆ ਜਾ ਸਕਦਾ ਜੀ ਤਾਇ ਵਿੱਚ ਸੂਰਜ ਆਏ ਭਾਇ ਵਿੱਚ ਧੁੱਪ ਨਹੀਂ ਆ। ਤਾਇ ਵਿੱਚ ਚੰਦ ਆਏ ਭਾਇ ਵਿੱਚ ਚੰਦ ਨਹੀਂ ਢੀਹਾ। ਚੰਦ ਨਹੀਂ ਤਾਂ ਜੇ ਚਾਂਦਨੀ ਬਖਰੀ ਹੋਵੇ ਤਾਂ ਭਾਇ ਦੇ ਵਿੱਚ ਉਹਨੂੰ ਵੀ ਕਿਹਾ ਜਾਵੇ। ਜੇ ਚਾਂਦਨੀ ਬਖਰੀ ਹੋਵੇ ਤਾਂ ਉਹਨੂੰ ਵੀ ਭਾਇ ਵਿੱਚ ਕਿਹਾ ਜਾਵੇ। ਬਖਰੀ ਹੈ ਹੀ ਨਹੀਂ ਉਹ। ਇਸ ਕਰਕੇ ਜੀਵ ਆਤਮਾ ਵੱਖਰਾ ਕੁਝ ਨਹੀਂ ਇਹ ਉਹਦਾ ਪ੍ਰਤਾਪ ਹੈ ਬੱਲੇ ਦਾ। ਅੱਤਲਾ ਹੀ ਫਸਿਆ ਹੋਇਆ। ਆਲੇ ਵਿੱਚ ਫਸਿਆ ਹੋਵੇ ਵਿੱਚ ਆਇਆ ਹੋ ਵਿੱਚ ਗਿਆ। ਉਦੀ ਹਉ ਦੂਰ ਹੋਊਗੀ ਤਾਂ ਉਹਦੇ ਵਿਚਾਂ ਜਿਹੜੀ ਹੈਗੀ ਆ ਉਹ ਦੂਰ ਕਰੂਗੀ ਗੁਰਬਾਣੀ ਜੇ ਉਹ ਜੇ ਗੁਰਬਾਣੀ ਨਾ ਮਿਲੇ ਨਾ ਉਹਨੂੰ ਉੱਧਰ ਲੈ ਦੂ ਉਹਤਰਾਤਮਾ ਨੂੰ ਤਾਂ ਉਹ ਜਿਹੜਾ ਤਰ ਗਲਾਉਗਾ ਉਹ ਚੋਂ ਉਹਦੀ ਜਾਣੀ ਹੈ ਬੁਰਬੱਤਾ ਚੋਂ ਹੋ ਵੀ ਗਈ ਬੁਰਬੱਤਾ ਅਤਰਾਤਮਾ ਨਹੀਂ ਮਿਲਈ ਹੋਈ ਹੈ ਭਾਵੇਂ ਬਹੁਤ ਚੰਗੀਆਂ ਬੱਤਾ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਨੇ ਆਤਮਿਕ ਉਡਿਆ ਆਦਮੀ ਘੜ ਘੜਤ ਘੜਦਿ ਗਿਆ ਉਹਦੇ ਸਾਰੇ ਧਰਮਾਂ ਨੂੰ ਤਾਂ ਹੀ ਲੋਕ ਕਹਿੰਦੇ ਨੇ ਚੱਗਾ ਸਾਰੇ ਧਰਮ ਚੱਗੇ ਨੇ ਚੰਗੀਆਂ ਗੱਲਾਂ ਨੇ ਪਰ ਫੇਰ ਵੀ ਉਸ ਡੈਟਰ ਨਹੀਂ ਹੈ ਉਹਨੂੰ ਤਾਂ ਦਾ ਜਿਹੜਾ ਗੁਰਬਤ ਹੈ ਜੀ ਉਹ ਤਾਂ ਉੱਥੇ ਜਿਹੜਾ ਆਪਣੀ ਅਕਲ ਨਾਲੇ ਬੋਲਦਾ ਉਹ ਉਹ ਬੁਲਾਇਆ ਨਹੀਂ ਬੋਲਦਾ ਬਸ ਅੰਦਰੋਂ ਅਤੋਂ ਜਿੰਨਾ ਜਨ ਨੂੰ ਗੁਰ ਕੀ ਮੱਤ ਨਹੀਂ ਮਿਲਦੀ ਆਤੈਂਤ ਕਹਿੰਦਾ ਸੁਹਾਇਆ ਗੁਰੂ ਅਰਜਨ ਦਾ ਗੁਰੂ ਅਰਜਨ ਕਬੀਰ ਦਾ ਪਰ ਜਿੰਨਾ ਜਨ ਉਹਨਾਂ ਨੂੰ ਉਹ ਵੀ ਕਿਤੇ ਨਾ ਕਿਤੇ ਫਸੇ ਹੋਏ ਨੇ ਸੰਸਾਰੀ ਮਤਾਂ ਵਿੱਚ ਪ੍ਰਭਾਤ ਲੰਬੜੇ ਇਹ ਵੀ ਰਾਤ ਬਿਕੜ ਨੂੰ ਮਿਲੇ ਜੀ ਸਾਰੇ ਜਿਹੜੇ ਟੋੜਦੇ ਫਿਰਦੇ ਨੇ ਉਹ ਟੋੜਦੇ ਆ ਹੀ ਦੌਰ ਨੂੰ ਰੋੜਦੇ ਨੇ ਸਾਰੇ ਜੋ ਕੁਰਬਾਨੀ ਹੈ ਕੁਰਬਾਨੀ ਦੇ ਉਦੇਸ਼ ਜਿਹੜਾ ਲੋਗ ਹੈ ਸਾਨੂੰ ਟੋੜਦੇ ਨੇ ਇਹਦੇ ਮੈਨੂੰ ਛੁਟਕਾਰਾ ਨਹੀਂ ਹੈ ਇਹ ਮੈਸੇਜ ਆਇਆ ਧਰੋ ਹਰ ਜੁਗ ਜੁਗ ਭਗਤ ਉਪਾਇ ਕਿ ਕਿਉਂ ਕਿ ਟਾਈਮ ਟਾਈਮ ਸਿਰ ਭਗਤਾਂ ਆ ਕੇ ਦੱਸਦੇ ਨੇ ਨਹੀਂ ਤਾਂ ਇਹ ਭਗਤੀ ਦੇ ਰਾਜ਼ ਆ ਜਿਹੜਾ ਮਨਮਤਾਂ ਦੇ ਵਿੱਚ ਆਪਣੀਆਂ ਕਲਾਂ ਅਸੀਂ ਇਹਨਾਂ ਦੇ ਅਰਥਾਂ ਤੇ ਅਰਥ ਕਰ ਲੈਂਦੇ ਹਾਂ ਹੋਰ ਇਹ ਰੂਪ ਬਣਾ ਦਿੰਦੇ ਆ ਉਹਨ ਗੁਰਮਤਿ ਦਾ ਹੋ ਰਿਹਾ ਇਸ ਰੂਪਾ ਜੀ ਸਾਡੇ ਕੋਲ ਹੈਗਾ तकरीबन 2 250 ਸਾਲ ਦਾ 250 ਸਾਲ ਦਾ ਜੀ ਬਿਲਕੁਲ ਇਹ ਗੁਰਮਤਿ ਨਾਲ ਰਿਹਾ ਹੀ ਨਹੀਂ ਹੈ ਜੇ ਕਹਿ ਦੀਏ ਅਰਬਾ ਦੇਵੀ ਜੀ ਸਾਰੇ ਸਾਰੇ ਬਦੂ ਤੇ ਮੈਂ ਛੱਡਣੂ ਵੀ ਤਿਆਰ ਦੀ ਪਰ ਤੇ ਮੈਂ ਉਹ ਉਹ ਗੱਲ ਨੂੰ ਛੱਡਣੂ ਵੀ ਤਿਆਰ ਨਹੀਂ ਇੰਨਾ ਹੀ ਹੁੰਦਾ ਹਰ ਵਾਰ ਇਹ ਇਸ ਕਰਕੇ ਇਹ ਜਿਹੜਾ ਗੁਰਬਾਨੀ ਅੰਦਰ ਆਤਮਰ ਦੀ ਆਵਾਜ਼ ਹੈ ਛੁਟਕਾਰਾ ਅੰਦਲੇ ਦਾ ਹੀ ਹੁਣ ਉਹ ਜਿਹੜਾ ਗੁਰਦੇਵ ਦਾ ਹੀ ਦੋ ਨਹੀਂ ਆਣੇ ਸੂਰਜ ਛੁੱਟ ਗਿਆ ਤੁੱਖ ਤਾਂ ਨਾਲੇ ਚਲੀ ਗਈ ਜੀ ਸੂਰਜ ਨੂੰ ਕੋਈ ਫੜ ਲਵੇ ਤੋਂ ਪਥੀ ਰਹੂਗੀ ਜੇ ਸੂਰਜ ਲੱਗਾ ਤਾਂ ਪ੍ਰਕਾਸ਼ ਚੱਲੇਗੀ ਧੁੱਪ ਫੜੀ ਜਾਏ ਨਹੀਂ ਸਕਦੀ ਧੁੱਪ ਨੂੰ ਫੜੀ ਸਕਦੇ ਇਹ ਨੂੰ ਅਫਰਿਓ ਕਹਿੰਦੇ ਆਫਰਿਓ ਮਨ ਨਹੀਂ ਫੜਿਆ ਜਾ ਸਕਦਾ ਜੀ ਫੜਿਆ ਨਹੀਂ ਜਾ ਸਕਦਾ ਉਹਨੂੰ ਅਫਰਿਓ ਲਫ਼ਜ਼ ਉਹਦੇ ਵਾਸਤੇ ਆਇਆ ਹੋਇਆ ਹੈ ਇਹ ਗੱਲ ਹੈ ਜੇ ਜਿਹੜੀ ਸੇਵਾ ਸਤਗੁਰੂ ਦੀ ਹੋਈ ਹੈ ਗਿਆਨ ਅੰਦਰ ਜੀਵ ਨੂੰ ਬਿਲੇ ਹੈ ਨੇ ਬਾਹਰ ਗਿਆਨ ਅੰਦਰ ਇਧਰੇ ਆ ਤੋਂ ਬਿਨਾ ਅਸਲ ਵਿੱਚ ਸੁਣ ਕੇ ਗਿਆ ਲੋਣਾ ਕੱਲ ਸਾਡੇ ਕੋਲ ਨੇ ਸੁਣਨਾ ਵਿਚਾਰਨਾ ਕੀ ਸੁਣਨਾ ਕੀ ਨਹੀਂ ਸੁਣਨਾ ਇਹ ਸਬੜਾ ਉਹਦੇ ਸੱਚੇ ਸੁਣਨ ਨੂੰ ਪਿਠਾਏ ਸੱਚੇ ਸੁਣਨ ਨੂੰ ਪਿਠਾਏ శ్రీਲਾਏ ਸੁਣੋ ਸਤਿਵੰਤ ਇੱਕ ਕੱਲ ਦੀ ਗੱਲ ਸਬੜਾ ਨੂੰ ਕਿਹਾ ਅਸਲਿਆ ਨੂੰ ਥੋੜੀ ਸ਼ਕਤੀ ਨੂੰ ਕਿਹਾ ਉਹ ਕੰਨਾ ਨਾ ਬਾਹਰੋਂ ਦਾ ਲਿਮਟਡ ਜਿਹੇ ਗੱਲਾਂ ਸੁਣਦੀਆਂ ਨੇ ਆਪਾਂ ਅਸਲ ਨੇ ਵਿੱਚ ਅਤਰਾਤਵ ਦੀ ਗੱਲ ਸੁਣਦੀਆਂ ਹਾਂ ਹਾਂਜੀ ਜੀ ਮੰਦਾ ਮੂਲ ਨਾ ਕੀਚੀ ਜੇ ਮੰਦਾ ਮੂਲ ਨਾ ਕੀਚੀ ਤੇ ਲੰਮੀ ਨਦਰ ਨਿਹਾਲੀ ਹੈ ਹਾਂ ਬੁੱਧਾ ਜਿਹੜਾ ਕਬ ਤੁਸੀਂ ਜਾਣਦੇ ਹੋ ਤੁਸੀਂ ਆਪ ਬਣਦੇ ਹੋ ਵੀ ਬੁੱਧਾ ਹੈ ਉਹ ਜਾਣਦਾ ਸਭ ਬਾਤ ਜਿਹਨੂੰ ਅਸੀਂ ਬੋਲਦੇ ਹਾਂ ਬੁੱਧਾ ਉਹ ਨਾ ਕਰੋ ਚਾਹੇ ਉਹ ਬੁੱਧਾ ਹੈ ਜਾਂ ਨਹੀਂ ਹੈ ਬਾਤ ਦੇ ਵਿੱਚ ਪਰ ਤੁਸੀਂ ਪਹਿਲੀ ਸਟੇਜ ਦੇ ਵਿੱਚੋਂ ਕਰੋ ਲੋ ਜੇ ਬੁੱਧਾ ਬੁੱਧ ਜਿਹਨੂੰ ਤੁਸੀਂ ਪਾ ਬੁੱਧ ਨੂੰ ਕਰੋ ਨਾ ਛੱਡ ਦਿਓ ਪਰ ਬੁੱਢਾ ਵੀ ਤੁਸੀਂ ਕਹੀ ਜਾਂਦੇ ਹੋ ਕਰੀ ਵੀ ਜਾਂਦੇ ਛੱਡਦੇ ਵੀ ਹੈ ਨਹੀਂ ਹਾਂ ਇਹ ਵੀ ਬੁੱਢੇ ਆਏ ਆ ਪਿਛੜੀ ਅਚੜਾਵਾ ਗੋਲਕ ਦਾ ਪੈਸਾ ਹੈ ਇਹ ਸੰਖੀ ਹੈ ਮੁਰਤਾ ਕਹਿੰਦੇ ਹਟ ਕੇ ਕਹਿਣ ਤੇ ਪਹਿਲਾਂ ਕਹਿੰਦੇ ਰਹੇ ਜੀ 50 ਸਾਲ ਤੇ ਪਹਿਲਾਂ ਸੰਖੀ ਆ ਇਹ ਹੈ ਉਹ ਹੁਣ ਤਾਂ ਬਿਲਕੁਲ ਬੰਦ ਕਰ ਦਿੱਤਾ ਕੋ ਸਾਰੇ ਖਾਦੇ ਨੇ ਨਾ ਜੀ ਕਹਿੰਦੇ ਝੜ ਗਏ ਜੀ ਖਾਈ ਬਰੀਆ ਨੇ ਕਹੀ ਵੀ ਜਾਂਦੇ ਠੀਕ ਜੀ ਤੁਸੀਂ ਬੁਰਾ ਬੰਦੇ ਨੂੰ ਖਾਣੇ ਘਾਤੇ ਹੂੰ ਜਿਹੜੇ ਕੰਮ ਨੂੰ ਤੁਸੀਂ ਮੰਨਦਾ ਕਹਿੰਦੇ ਹੋ ਕਰਦੇ ਕਿਉਂ ਲੰਬੀ ਜਗਾ ਬਾਹਰ ਕੇ ਦੇਖੋ ਕਿ ਸੰਸਾਰ ਦੇ ਥੋੜੇ ਜਿਹੀ ਜੀਵਨ ਵਾਸਤੇ ਤੁਸੀਂ ਕੀ ਕੀ ਪਾਪ ਅਪਰਾਧ ਕਰ ਰਹੇ ਹੋ ਕੀ ਕੀ ਤੁਸੀਂ ਸੱਚ ਦੇ ਨੋਤੇ ਝੂਠ ਬੋਲ ਰਹੇ ਹੋ ਕੀ ਕੀ ਲੋਕਾਂ ਨਾਲ ਧੜਾ ਕਰ ਰਹੇ ਹੋ ਸੱਚ ਦੇ ਨੋਤੇ ਜਿਹੜੇ ਧਰਮ ਕਾਦਮੀ ਦੀ ਗੱਲ ਹੈ ਦੋਹਾਂ ਦੀ ਨਹੀਂ ਗੱਲ ਹੈ ਤੁਸਾਂ ਗੱਲ ਧਰਮ ਧਰਮ ਦੀ ਚੱਲ ਰਹੀ ਹੈ ਧਰਮ ਕਾਜ਼ੀ ਨਾਲ ਚੱਲ ਰਹੀ ਹੈ। ਅਪਰਾਧੀ ਦਾ ਤੁਹਾਨੂੰ ਬੰਦਾ ਹੀ ਨਹੀਂ ਹੈ ਜਿਹੜਾ ਬੰਦਾ ਹੀ ਨਹੀਂ ਉਹ ਤਾਂ ਗੱਲ ਕੀ ਕਰਦੀ ਸੀ ਜਿਹੜਾ ਬੰਦਾ ਹੈ ਗੱਲ ਉਹਦੇ ਨਾਲ ਹੈ। ਗੁਰੂ ਸਾਹਿਬ ਉਹ ਗਏ ਨੇ ਧਰਮ ਕਾਜ਼ੀਆਂ ਕੋਲ ਗਏ ਨੇ। ਬੁੱਧ ਰਾਣੀ ਗਏ ਨੇ। ਜਿੱਥੇ ਸਿੱਧੂ ਸੀਗੇ ਧਰਮ ਦੇ ਸਿੱਧਾ ਕੋਲ ਉੱਥੇ ਗਏ ਨੇ। ਮੁਸਲਮਾਨਾਂ ਦੇ ਵੀ ਜਿੱਥੇ ਔਲੀਏ ਸੀ ਮਤਲਬ ਹੈ ਚੰਗੇ ਆਦਮੀ ਸੀ ਉਪਦੇਸ਼ ਕਰਨ ਵਾਲੇ ਉਹਨਾਂ ਕੋਲ ਗਏ। ਜੀ। ਬੁੱਦਾ ਮੌਲਨਾ ਕੀਜੀ ਐਸਾ ਕਾਬੂ ਬਤ ਕਰੋ ਜਿਹਨੂੰ ਤੁਸੀਂ ਬੁੱਦਾ ਬੁੱਦਾ ਦੇਖੂ ਚਲੋ ਲੰਬੀ ਨਿਗਾਹ ਮਾਰ ਕੇ ਦੇਖੋ ਵੀ ਇਹ ਤੁਸੀਂ ਇੱਥੇ ਜੇ ਪੈਸੇ ਆਪਾ ਦੱਬ ਕੇ ਵੀ ਇਕੱਠੇ ਵੀ ਕਰ ਲਾਂਗੇ ਜੀ ਤਾਂ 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 ਇੱਥੇ ਦੱਬ ਕੇ ਚਲੇ ਜਾਵੋਗੇ ਇੱਥੇ ਰਹਿਣਾ ਹੈ ਜੀਵਨ ਆਪਣਾ ਖਰਾਬ ਕਰ ਲੂਗੇ ਤੁਸੀਂ ਤਾਂ ਧਰਤੀ ਤੰਤਸ ਬੇਢੇ ਦਾ ਸ਼ਰੀਰ ਰਹਿਣਾ ਹੈ ना पैसा ना जाने। फिर कहे वास कर दें। ए लंबी सोच है नजर निहाली वाली है लंबी नगा के देखो दे लंबी नगा मारो के गुरा कोई कम कर नहीं है जो नाल ना हारी है ते वे पता धागी अंदर साहेब है ਇਹਦੇ ਹੂਰੇ ਸਾਨੂੰ ਨੂ ਨੀਵਾ ਖਾਲੀ ਵੀ ਇਹਦਾ ਖਾਲੀ ਆ ਪੈਣ ਹਾਰ ਜੀ ਅਸੀਂ ਉਹਦੀ ਗੱਲ ਹੀ ਨਾ ਬੰਦੀ ਬੰਦੀ ਬਦ ਰਹੇ ਜੀ ਆਖਰ ਅਸੀਂ ਹਰ ਮੰਦੀ ਵੀ ਹਾਂ ਸਾਡੀ ਗਲਤੀ ਆ ਅਸੀਂ ਤੇਰੀ ਗਲਤੀ ਕੋਈ ਨਹੀਂ ਆਪਣੀ ਗਲਤੀ ਕੱਲ ਨੂੰ ਮੰਨ ਲਵਾਂਗੇ ਵੀ ਗਲਤੀ ਸਾਡੀ ਆ ਤੁਹਾਡੀ ਦੀ ਨਹੀਂ ਹੱਸਦੀ ਉਹ ਕਹਿੰਦਾ ਤੈਨੂੰ ਤਾਂ ਮੈਂ ਤਾਂ ਕਹਿੰਦਾ ਰਿਆਂ ਨਾ ਕਰਾ ਨਾ ਕਰ ਹੁਣ ਦੱਸ ਬਈ ਤੇ ਹਾਰ ਗਿਆ ਨਾ ਇਹ ਗਲਤੀ ਆਪਣੀ ਬੁਲਦੀ ਕੋਈ ਜੋ ਸਾਹਿਬ ਨਾਲ ਨਾ ਹਾਰੀ ਐ ਤੇ ਵਿਆਹ ਪਾਸਾ ਢਾਹ ਲਈ ਐ ਉਹ ਜਿਆ ਪਾਸਾ ਵੱਲੋਂ ਬੁੱਧ ਉਸੇ ਉਸ ਰਸਤੇ ਚੱਲੀਏ ਉਸ ਤਰਾ ਚੱਲੀਏ ਉਸ ਉਸੇ ਪਾਸੋਂ ਨੂੰ ਵੱਲੋਂ ਬਨਾਈਏ ਵੱਲੋਂ ਢਾਲੀਏ ਬਰੂਟੇ ਪਾਸੇ ਨੂੰ ਜਾ ਰਿਹਾ ਇਹਨੂੰ ਢਾਲ ਕੇ ਦੀਵੇ ਪਾਸੇ ਨੂੰ ਲੈ ਆਈਏ ਜੇ ਬਰਫ ਦਾ ਓਲਾ ਬਣਿਆ ਹੋਇਆ ਹੈ ਤਾਂ ਖੜਾ ਹੈ ਪੱਥਰ ਵਾਂਗੂ ਜੇ ਜਿਆ ਪੱਥਰ ਹੋ ਗਿਆ ਓਲਾ ਜੇ ਢਲ ਕੇ ਢਲ ਜਵੇ ਤਾਂ ਢਲ ਕੇ ਦੀਵੇ ਤੋਂ ਨੂੰ ਚਲਾ ਜਾਂਦਾ ਪਾਣੀ ਗਲ ਕੇ ਆਪੇ ਹੀ ਦੇਈਦਾ ਦੁਨੀਆਂ ਦੀਆਂ ਵਡਿਆਈਆਂ ਉੱਚੇ ਤੋਂ ਨੂੰ ਜਾਂਦਾ ਉਹ ਖੜਾ ਹੈ ਇਹ ਤਾਂ ਰਾਜ ਕਰੇਗਾ ਖਾਲਸਾ ਵੀ ਇਸੇ ਦੇ ਵਿੱਚ ਪਿਆ ਹੋਇਆ ਦੁਨੀਆਂ ਦੀ ਵਡਿਆਈ ਵੀ ਭੁੱਖ ਹੈ ਖਾਇਆ ਨਹੀਂ ਤੇ ਵਿਹਾ ਪਾਸਾ ਧਾੜੀ ਹੈ ਰਾਜਕਾਲ ਨਾਲ ਬਗਲਵਾ ਲੋਕਾਂ ਨੂੰ ਆਪਣੇ ਹਕਮਲ ਚਲਾਉਣਾ ਚਲਾਉਣਾ ਸੀ ਅੱਪ ਪਰਮੇਸ਼ਰ ਦੇ ਹੁਕਮ ਵਿਚ ਸਾਰਿਆਂ ਨੂੰ ਕਹਿਣਾ ਪਰਮੇਸ਼ਰ ਦੇ ਹੁਕਮ ਚੱਲੋ ਰਾਜ ਦਾ ਹੁਕਮ ਤਾਂ ਆਪਣੇ ਹਕਮਲ ਚਲਾਉਣ ਦਾ ਸ਼ਰੀਕ ਹੈ ਖੁਦਾ ਵੱਲ ਹੂੰ ਔਰ ਖਾਲਸੇ ਦਾ ਰਾਜ ਤਾਂ ਪਰਮੇਸ਼ਰ ਦਾ ਰਾਜ ਹੈ ਉਹ ਰਾਜ ਸਿੱਖਵਾ ਦਾ ਹੋ ਸਕਦਾ ਹੈ ਸਿੱਖਾਂ ਦਾ ਰਾਜ ਜਨੀਸ਼ ਉਹਦਾ ਰਾਜ ਸੀ ਬਿਲਕੁਲ ਖਾਲਸੇ ਦਾ ਰਾਜ ਨਹੀਂ ਸੀ ਉਹ ਸਾਬਤ ਕਰੇ ਵੀ ਖਾਲਸੇ ਦਾ ਰਾਜ ਸੀ ਜਨੀਸ਼ ਦਾ ਸਿੱਖਾਂ ਦਾ ਰਾਜ ਸੀ ਸਿੱਖ ਰਾਜ ਕੇ ਹਰੂ ਚੱਕ ਕੇ ਦੇਖ ਲੋ ਇਤਿਹਾਸ ਪੇ ਸਾਰਾ ਸਿੱਖ ਰਾਜ ਦੁਨੀਆ ਸਿੱਖ ਰਾਜ ਕਹਿੰਦੀ ਹੈ ਜਿਹੜਾ ਖਾਲਸੇ ਦਾ ਰਾਜ ਕਿੱਥੋਂ ਆ ਗਿਆ ਸ਼ਰਾਰਤੀ ਲੋਕ ਦੇਖ ਬਹੁਤ ਜ਼ਿਆਦਾ ਸ਼ਰਾਰਤੀ ਨਾ ਥੋੜੇ ਨਹੀਂ ਹਣ ਹਾਂਜੀ ਜੀ ਇਹ ਬਾਬਾ ਜੀ ਤੁਸੀਂ ਕਹਿ ਹੈ ਵੀ ਸਿਖ ਰਾਜ ਸੀਗਾ ਖਾਲਸੇ ਦਾ ਰਾਜ ਨਹੀਂ ਸੀਗਾ ਇਹਦੇ ਵਿੱਚ ਕੀ ਫਰਕ ਹੋ ਗਿਆ ਜੀ ਖਾਲਸਾ ਖਾਲਸੇ ਦਾ ਰਾਜ ਖਾਲਸੇ ਦੀ ਜਿਹੜੀ ਫੌਜ ਆ ਖਾਲਸਾ ਫੌਜ ਆ ਉਹ ਕਾਲੀ ਗੁਰਦਾਸ ਸਿੰਘ ਦੀ ਕਮਾਨ ਥੱਲੇ ਆ ਜੀ ਜਿਹੜੀ ਜੀਤ ਸਿੰਘ ਦੀ ਫੌਜ ਆ ਰਹੀ ਸੀ ਆ ਰਿਹਾ ਬਲੂਆ ਦੀ ਆ ਉਹਨਾਂ ਦੀ ਡੋਹਰਿਆਂ ਦੀ ਕਮਾਨ ਥੱਲੇ ਆ ਰਾਜ ਨੂੰ ਜੀਸਾ ਕਰ ਰਿਹਾ ਜਿਹੜਾ ਜੀਸੂ ਦੇ ਪਿਓ ਨੇ ਦਾਦਿਆਂ ਨੇ ਰਾਜ ਬਿਸਰਾ ਲਈਆਂ ਨੇ ਖਾਲਸੇ ਨੇ ਆਪਣਾ ਬਾਲਾ ਲਾ ਲਿਆ ਉਹਨਾਂ ਤੇ ਬਾਲਾ ਲਾ ਦਿਓ ਗੁਰੂ ਦਾ ਉਹ ਬਾਣਾ ਹੋ ਗੁਰੂ ਬਾਣਾ ਹੋਰ ਬਾਣਾ ਪਾਉਣੇ ਨੇ ਕੱਟਾਲ ਸੇ ਦਾ